ਇੱਕ ਪਹਾੜੀ ਦੇ ਉੱਪਰ ਬਹੁਤ ਸਾਰੇ ਪੰਛੀ ਇਕੱਠੇ ਹੋ ਕੇ ਵਿਚਾਰਾਂ ਕਰ ਰਹੇ ਨੇ। ਇੱਕ ਬਾਜ ਉੱਡਦਾ ਆਇਆ। ਉਹਨੇ ਦੇਖਿਆ ਕਿ ਬਹੁਤ ਸਾਰੇ ਪੰਛੀ ਨੇ, ਆਪਸ ਵਿੱਚ ਕੁਝ ਵਿਚਾਰਾਂ ਹੋ ਰਹੀਆਂ ਨੇ। ਉਹਨੇ ਉੱਥੇ ਆ ਕੇ ਸੁਣਨਾ ਕੀਤਾ। ਸੁਣਿਆ ਪੰਛੀ ਕਹਿ ਰਹੇ ਸੀ ਕਿ ਇਹੋ ਜਿਹਾ ਕਿਹੜਾ ਦਾਨ ਹੈ ਜੋ ਕਰਕੇ ਮੌਤ ਨੂੰ ਵੀ ਵੱਸ ਵਿੱਚ ਕੀਤਾ ਜਾ ਸਕਦਾ। ਸਾਰੇ ਆਪਣੀ ਆਪਣੀ ਮੱਤ ਰੱਖ ਰਹੇ ਸੀ, ਪਰ ਕਿਸੇ ਦੀ ਤਸੱਲੀ ਨਹੀਂ ਸੀ ਹੋ ਰਹੀ। ਬਾਜ ਨੇ ਕਿਹਾ ਕਿ ਇਹਦਾ ਉੱਤਰ ਮੈਂ ਦੇ ਸਕਦਾ, ਪਰ ਮੇਰਾ ਜਵਾਬ ਤੁਹਾਨੂੰ ਬਹੁਤ ਧਿਆਨ ਦੇ ਨਾਲ ਸੁਣਨਾ ਪਵੇਗਾ। ਫਿਰ ਬਾਜ ਨੇ ਸਾਰੀ ਗੱਲ ਦੱਸਣੀ ਸ਼ੁਰੂ ਕੀਤੀ। ਕਹਿਣ ਲੱਗਾ, ਇੱਥੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ। ਉਹ ਬਹੁਤ ਹੀ ਨਿਆਂਪ੍ਰਸਤ ਰਾਜਾ, ਧਰਮੀ ਰਾਜਾ। ਉਹਦੀ ਰਾਣੀ ਵੀ ਬੜੀ ਚੰਗੀ ਆ। ਦੋਨੋਂ ਮਿਲ ਕੇ ਆਪਣੀ ਪਰਜਾ ਦਾ ਖਿਆਲ ਰੱਖਦੇ ਆ। ਰਾਜੇ ਤੇ ਰਾਣੀ ਦੇ ਘਰ ਵਿੱਚ ਭਾਵੇਂ ਕੋਈ ਔਲਾਦ ਨਹੀਂ, ਪਰ ਆਪਣੀ ਪਰਜਾ ਨੂੰ ਹੀ ਆਪਣੇ ਧੀਆਂ ਤੇ ਪੁੱਤਰ ਮੰਨਦੇ ਆ, ਉਹਨਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਆ। ਰਾਜੇ ਦਾ ਹੌਲੀ-ਹੌਲੀ ਵਿਸ਼ਵਾਸ ਪਰਮਾਤਮਾ ਦੇ ਵਿੱਚ, ਰੱਬ ਦੇ ਵਿੱਚ ਇੰਨਾ ਵੱਧ ਗਿਆ। ਉਹਦੇ ਇਲਾਕੇ ਦੇ ਵਿੱਚ ਕੋਈ ਸੰਤ ਮਹਾਂਪੁਰਖ ਕਥਾ ਕਰਦੇ ਹੁੰਦੇ ਸੀ, ਕੀਰਤਨ ਕਰਦੇ ਸੀ। ਰਾਜਾ ਉਹ ਸੁਣਨ ਵਾਸਤੇ ਰੋਜ਼ ਹੀ ਜਾਇਆ ਕਰਦਾ ਸੀ। ਰਾਜਾ ਵੀ ਜਾਂਦਾ, ਰਾਣੀ ਵੀ ਜਾਂਦੀ, ਹੋਰ ਵੀ ਬਹੁਤ ਸਾਰੀਆਂ ਸੰਗਤਾਂ ਅੰਮ੍ਰਿਤ ਵੇਲੇ ਜਾਂਦੀਆਂ ਹੁੰਦੀਆਂ ਸੀ ਇਹ ਕਥਾ ਵਿਚਾਰ ਮਹਾਂਪੁਰਖਾਂ ਸੰਤਾਂ ਦੇ ਸੁਣਨ ਵਾਸਤੇ। ਉੱਥੇ ਥੋੜ੍ਹੇ ਸਮੇਂ ਦੌਰਾਨ ਇਹੋ ਜਿਹੀ ਘਟਨਾ ਵਾਪਰੀ, ਇੱਕ ਬਜ਼ੁਰਗ ਜੋੜਾ ਆ ਕੇ ਰਹਿਣ ਲੱਗ ਗਿਆ। ਉਹ ਕੀ ਕਰਦੇ ਸੀ, ਉਹ ਸੇਵਾ ਕਰਦੇ ਸੀ। ਰਸਤੇ ਵਿੱਚੋਂ ਕੋਈ ਤਿੱਖੀ ਚੀਜ਼ ਪਈ ਹੋਣੀ, ਰੋੜਾ ਪਿਆ ਹੋਣਾ, ਕੱਚੇ ਰਾਹ ਹੁੰਦੇ ਸੀ, ਉਹ ਚੁੱਕ ਕੇ ਪਾਸੇ ਕਰ ਦਿਆ ਕਰਦੇ। ਰਾਜੇ ਨੂੰ ਕਿਸੇ ਨੇ ਦੱਸਿਆ ਕਿ ਇਹ ਜਿਹੜਾ ਬਜ਼ੁਰਗ ਜੋੜਾ ਬਹੁਤ ਸੇਵਾ ਕਰਦਾ, ਜਿਹੜੇ ਵੀ ਰਸਤੇ ਵਿੱਚ ਦੀ ਲੋਕ ਲੰਘਦੇ ਹਨ ਕਥਾ ਸੁਣਨ ਵਾਸਤੇ, ਸੰਤਾਂ ਦੇ ਬਚਨ ਸੁਣਨ ਵਾਸਤੇ, ਉਹ ਰਸਤਾ ਇਹ ਸਾਫ਼ ਕਰ ਦਿੰਦੇ ਆ, ਭਾਵੇਂ ਇਹਨਾਂ ਦੀ ਉਮਰ ਬਹੁਤ ਹੋ ਚੁੱਕੀ ਆ। ਰਾਜਾ ਵੀ ਜਾਇਆ ਕਰਦਾ ਸੀ। ਰਾਜੇ ਨੇ ਕੀ ਦੇਖਿਆ, ਇੱਕ ਦਿਨ ਜਦੋਂ ਰਾਜਾ ਤੇ ਰਾਣੀ ਦੋਨੋਂ ਜਾਣੇ ਸੰਤਾਂ ਕੋਲ ਜਾ ਰਹੇ ਆ, ਇਹ ਬਜ਼ੁਰਗ ਜੋੜੇ ਨੇ ਉਹਨਾਂ ਵੱਲ ਵੇਖ ਕੇ ਪਿੱਠ ਕਰ ਲਈ। ਰਾਜਾ ਬੜਾ ਹੈਰਾਨ ਹੋਇਆ ਕਿ ਸਾਡੇ ਤੋਂ ਕੀ ਗਲਤੀ ਹੋ ਗਈ ਇਹੋ ਜਿਹੀ ਜਿਹੜੀ ਸਾਨੂੰ ਵੇਖ ਕੇ ਇਹਨਾਂ ਨੇ ਪਿੱਠ ਕਰ ਲਈ। ਫਿਰ ਉਹਨੇ ਉਹ ਬਜ਼ੁਰਗ ਜੋੜੇ ਨੂੰ ਆਪਣੇ ਕੋਲ ਬੁਲਾਇਆ। ਫਿਰ ਉਹਨਾਂ ਨੇ ਸੱਚ-ਸੱਚ ਦੱਸਿਆ। ਕਹਿਣ ਲੱਗੇ, ਸੱਚੀ ਗੱਲ ਤਾਂ ਇਹ ਆ ਰਾਜਨ ਕਿ ਅਸੀਂ ਆਪਣੇ ਵੱਡ ਵਡੇਰਿਆਂ ਤੋਂ ਸੁਣਿਆ, ਜਿਹੋ ਜਿਹੇ ਤਰੀਕੇ ਨਾਲ ਦਿਨ ਦੀ ਸ਼ੁਰੂਆਤ ਹੁੰਦੀ ਆ, ਸਾਰਾ ਦਿਨ ਫਿਰ ਬੰਦੇ ਦਾ ਉਸੇ ਤਰ੍ਹਾਂ ਹੀ ਬੀਤਦਾ। ਮੈਂ ਸੁਣਿਆ ਹੋਇਆ ਤੁਹਾਡੇ ਬਾਰੇ ਕਿ ਤੁਹਾਡੇ ਘਰ ਵਿੱਚ ਕੋਈ ਔਲਾਦ ਨਹੀਂ ਪੈਦਾ ਹੋਈ, ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਸਾਡੇ ਸੁਬਾਹ ਸੁਬਾਹ ਸਵੇਰੇ ਸਵੇਰੇ ਮੱਥੇ ਲੱਗੋ ਅਤੇ ਸਾਡੇ ਦਿਨ ਦੀ ਸ਼ੁਰੂਆਤ ਬੇ ਔਲਾਦ, ਜਿਨ੍ਹਾਂ ਦੇ ਘਰ ਵਿੱਚ ਸੰਤਾਨ ਨਹੀਂ, ਉਹ ਰਾਜੇ ਤੇ ਰਾਣੀ ਨੂੰ ਵੇਖ ਕੇ ਹੋਵੇ। ਇਸ ਕਰਕੇ ਨਾ ਅਸੀਂ ਤੁਹਾਡੇ ਵੱਲ ਵੇਖ ਕੇ ਪਿੱਠ ਕਰ ਲੈਂਦੇ ਹਾਂ, ਹੋਰ ਕੋਈ ਤੁਹਾਡੇ ਨਾਲ ਰੋਸ ਨਹੀਂ ਸਾਡਾ। ਅਸਲ ਦੇ ਵਿੱਚ ਇਹ ਬਜ਼ੁਰਗ ਜਿਹੜਾ ਸੀ, ਨਿਧੜਕ ਹੋ ਕੇ ਗੱਲਾਂ ਕਹਿ ਰਿਹਾ ਸੀ, ਕਿਉਂਕਿ ਉਹਨੂੰ ਮੌਤ ਦਾ ਡਰ ਨਹੀਂ ਸੀ। ਉਹਨੇ ਸਾਫ਼ ਕਹਿ ਦਿੱਤਾ, ਮੈਂ ਜੋ ਕਹੂੰਗਾ ਸੱਚ ਕਹੂੰਗਾ। ਰਾਜਾ ਤੇ ਰਾਣੀ ਬੜੇ ਉਦਾਸ ਹੋ ਗਏ। ਫਿਰ ਉਹਨਾਂ ਨੇ ਕਿਹਾ, ਆਪਾਂ ਸੰਤਾਂ ਕੋਲ ਚੱਲਦੇ ਹਾਂ। ਜਾ ਕੇ ਉੱਥੇ ਫਿਰ ਦੱਸਿਆ ਕਿ ਇਸ ਤਰ੍ਹਾਂ ਸਾਡੇ ਨਾਲ ਹੋਈ ਆ, ਲੋਕ ਸਾਡੇ ਵੱਲ ਵੇਖ ਕੇ ਪਿੱਠ ਕਰ ਲੈਂਦੇ ਆ, ਭਾਵੇਂ ਸਾਡੇ ਕੋਲ ਰਾਜ ਭਾਗ, ਮਹਿਲ ਮਾੜੀਆਂ ਸਭ ਕੁਝ ਹੈ, ਪਰ ਫਿਰ ਵੀ ਅਸੀਂ ਉਦਾਸ ਹਾਂ, ਸਾਡੇ ਘਰ ਵਿੱਚ ਸੰਤਾਨ ਨਹੀਂ। ਸੰਤਾਂ ਨੂੰ ਜਾ ਕੇ ਆਪਣਾ ਦੁੱਖ ਦੱਸਿਆ। ਫਿਰ ਸੰਤਾਂ ਨੇ ਉਹਨਾਂ ਦੀ ਮੁਸੀਬਤ ਦਾ ਹੱਲ ਇਉਂ ਦੱਸਿਆ।
ਸੰਤ ਬੋਲੇ ਰਾਜੇ ਤੇ ਰਾਣੀ ਨੂੰ, ਕਹਿੰਦੇ ਦੇਖੋ ਔਲਾਦ ਦੇਣ ਵਾਲਾ ਤਾਂ ਰੱਬ ਹੀ ਆ, ਇਹ ਦਾਤ ਉਹਦੇ ਹੱਥ ਵਿੱਚ ਆ, ਕਿਹਨੂੰ ਕਿਵੇਂ ਦੇਣੀ ਆ ਉਹ ਜਾਣਦਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਤੁਸੀਂ ਇੱਕ ਸਾਲ ਵਾਸਤੇ ਪ੍ਰਣ ਕਰ ਲਓ, ਆਪਣੇ ਆਪ ਨਾਲ ਵਾਅਦਾ ਕਰੋ, ਕਦੇ ਵੀ ਕਿਸੇ ਗੱਲ ਨੂੰ ਲੈ ਕੇ ਝੂਠ ਨਹੀਂ ਬੋਲੋਗੇ। ਦੋਨੋਂ ਜੀ ਹੀ ਜਦੋਂ ਝੂਠ ਨਹੀਂ ਬੋਲੋਗੇ ਤੁਹਾਡੀ ਰਸਨਾ ਤੇ ਸੱਚ ਦਾ ਵਾਸ ਹੋ ਜਾਵੇਗਾ ਤੇ ਜਿਹੜੀ ਵੀ ਤੁਸੀਂ ਗੱਲ ਕਹੋਗੇ, ਵਾਕ ਕਹੋਗੇ, ਬਚਨ ਕਹੋਗੇ, ਉਹ ਪੂਰਾ ਹੋ ਜਾਇਆ ਕਰੇਗਾ। ਇਵੇਂ ਤੁਹਾਨੂੰ ਸੁੱਖ ਮਿਲ ਸਕਦਾ। ਪਰ ਇੱਕ ਸਾਲ ਤਿੰਨ ਸੌ ਪੈਂਹਠ ਦਿਨ ਤੁਸੀਂ ਝੂਠ ਨਹੀਂ ਬੋਲਣਾ ਕਿਸੇ ਵੀ ਗੱਲ ਨੂੰ ਲੈ ਕੇ, ਭਾਵੇਂ ਕੁਝ ਵੀ ਹੋ ਜਾਵੇ। ਸੰਤਾਂ ਨੇ ਵੀ ਕਿਹਾ ਕਿ ਦਾਨ ਵੀ ਕਰਨਾ ਨਾਲ ਨਾਲ। ਇਸ ਤਰ੍ਹਾਂ ਫਿਰ ਰਾਜੇ ਤੇ ਰਾਣੀ ਨੇ ਸੰਤਾਂ ਦਾ ਬਚਨ ਮੰਨ ਲਿਆ, ਦਾਨ ਪੁੰਨ ਵੀ ਕਰਨ ਲੱਗੇ। ਇੱਕ ਸਾਲ ਉਹਨਾਂ ਨੇ ਕਿਸੇ ਵੀ ਗੱਲ ਨੂੰ ਲੈ ਕੇ ਝੂਠ ਨਹੀਂ ਬੋਲਿਆ, ਜਿਹੜਾ ਕਿ ਪਹਿਲਾਂ ਉਹ ਬੋਲ ਦਿੰਦੇ ਸੀ ਕਈ ਵਾਰ ਕਿਸੇ ਕਾਰਨ ਕਰਕੇ। ਪੂਰਾ ਸੱਚ ਤੇ ਪਹਿਰਾ ਦਿੱਤਾ। ਇੱਕ ਸਾਲ ਪੂਰਾ ਬੀਤ ਗਿਆ, ਪਰ ਘਰ ਦੇ ਵਿੱਚ ਕੋਈ ਵੀ ਔਲਾਦ ਨਹੀਂ ਪੈਦਾ ਹੋਈ। ਫਿਰ ਸੰਤਾਂ ਕੋਲ ਆ ਕੇ ਆਖਿਆ ਕਿ ਇੱਕ ਸਾਲ ਤੋਂ ਹੁਣ ਤਾਂ ਕਈ ਦਿਨ ਉੱਪਰ ਵੀ ਹੋ ਚੁੱਕੇ ਨੇ, ਪਰ ਸਾਡੇ ਘਰ ਦੇ ਵਿੱਚ ਅਜੇ ਵੀ ਔਲਾਦ ਦਾ ਸੁੱਖ ਸਾਨੂੰ ਮਿਲਿਆ ਨਹੀਂ, ਕਿਰਪਾ ਕਰੋ। ਫਿਰ ਸੰਤਾਂ ਨੇ ਕਿਹਾ ਕਿ ਘਰ ਵਿੱਚ ਔਲਾਦ ਜ਼ਰੂਰ ਹੋਵੇਗੀ, ਪਰ ਜੇ ਇੰਨੀ ਕਾਹਲ ਕਰਦੇ ਹੋ ਤਾਂ ਰੱਬ ਜ਼ਰੂਰ ਦਾਤ ਦੇਵੇਗਾ, ਪਰ ਉਹ ਘੱਟ ਉਮਰ ਵਾਲਾ ਹੋਵੇਗਾ ਜੋ ਵੀ ਬੱਚਾ ਪੈਦਾ ਹੋਵੇਗਾ। ਫਿਰ ਇਹ ਰਾਜਾ ਕਹਿਣ ਲੱਗਾ, ਕੋਈ ਗੱਲ ਨਹੀਂ, ਹੁਣ ਲੋਕ ਮੈਨੂੰ ਦੇਖ ਕੇ ਮੂੰਹ ਦੂਜੇ ਪਾਸੇ ਨੂੰ ਕਰ ਲੈਂਦੇ ਆ, ਪਿੱਠ ਕਰ ਲੈਂਦੇ ਨੇ। ਜੇ ਤੁਸੀਂ ਇਹ ਕਹਿ ਰਹੇ ਹੋ ਮੇਰੇ ਘਰ ਵਿੱਚ ਔਲਾਦ ਹੋਵੇਗੀ ਪਰ ਘੱਟ ਉਮਰ ਵਾਲੀ ਹੋਵੇਗੀ, ਉਹਦੀ ਥੋੜ੍ਹੀ ਉਮਰ ਹੀ ਹੋਵੇਗੀ, ਫਿਰ ਵੀ ਮੈਨੂੰ ਇਹ ਗੱਲ ਮਨਜ਼ੂਰ ਆ। ਸੰਤਾਂ ਨੇ ਕਿਹਾ ਠੀਕ ਆ, ਜੇ ਤੁਸੀਂ ਚਾਹੁੰਦੇ ਹੋ ਇਸ ਤਰ੍ਹਾਂ ਹੀ ਹੋਵੇਗਾ। ਸਮਾਂ ਬੀਤਿਆ, ਰਾਜੇ ਦੇ ਘਰ ਵਿੱਚ ਪੁੱਤਰ ਪੈਦਾ ਹੋਇਆ, ਪਰ ਜਿਵੇਂ ਪਰਮੇਸ਼ਰ ਨੇ ਉਹਦੀ ਉਮਰ ਥੋੜ੍ਹੀ ਲਿਖੀ ਸੀ ਉਸੇ ਤਰ੍ਹਾਂ ਹੀ ਹੋਣਾ ਸੀ। ਰਾਜਾ ਬਹੁਤ ਖੁਸ਼ ਹੋ ਗਿਆ। ਹੌਲੀ ਹੌਲੀ ਉਹਦਾ ਪੁੱਤਰ ਵੱਡਾ ਹੋਇਆ। ਨਾਲ ਦੇ ਰਾਜੇ ਨੂੰ ਪਤਾ ਲੱਗਾ, ਕੋਈ ਰਿਆਸਤ ਦਾ ਰਾਜਾ ਸੀ, ਕਿ ਇਹ ਫਲਾਣੀ ਰਾਜ ਦਾ ਰਾਜਾ ਹੈ, ਉਹਦਾ ਪੁੱਤਰ ਵੀ ਧਰਮੀ ਆ ਤੇ ਰਾਜਾ ਵੀ ਧਰਮੀ ਆ, ਕਿਉਂ ਨਾ ਮੈਂ ਆਪਣੀ ਧੀ ਦਾ ਸਾਕ ਰਿਸ਼ਤਾ ਉਹ ਰਾਜਕੁਮਾਰ ਦੇ ਨਾਲ ਕਰ ਦੇਵਾਂ। ਉਹਨੇ ਵਿਆਹ ਵਾਸਤੇ ਸੱਦਾ ਪੱਤਰ ਭੇਜਿਆ, ਬੇਨਤੀ ਭੇਜੀ। ਰਾਜੇ ਨੇ ਉਹਦੀ ਬੇਨਤੀ ਨੂੰ ਬੜੀ ਛੇਤੀ ਸਵੀਕਾਰ ਕਰ ਲਿਆ, ਕਿਉਂਕਿ ਉਹਨੂੰ ਪਤਾ ਸੀ ਮੇਰੇ ਪੁੱਤਰ ਦੀ ਉਮਰ ਰਾਜਕੁਮਾਰ ਦੀ ਬੜੀ ਥੋੜ੍ਹੀ ਉਮਰ ਆ। ਇਸ ਕਰਕੇ ਜਲਦੀ ਜਲਦੀ ਉਹਨਾਂ ਦੀ ਸ਼ਾਦੀ ਕਰਵਾ ਦਿੱਤੀ, ਸਭ ਕੁਝ ਹੋ ਗਿਆ। ਰਾਜੇ ਨੇ ਸਾਰੀਆਂ ਚੀਜ਼ਾਂ ਤਾਂ ਕੀਤੀਆਂ ਬੜੀ ਕਾਹਲੀ ਦੇ ਨਾਲ, ਕਿਉਂਕਿ ਉਹ ਚਾਹੁੰਦਾ ਸੀ ਉਹਦੀ ਵੰਸ਼ ਅੱਗੇ ਵੱਧ ਜਾਵੇ, ਰਾਜਕੁਮਾਰ ਦਾ ਵਿਆਹ ਹੋ ਜਾਵੇ, ਫਿਰ ਉਹਦੇ ਘਰ ਵਿੱਚ ਵੀ ਔਲਾਦ ਪੈਦਾ ਹੋ ਜਾਵੇਗੀ, ਇਵੇਂ ਉਹਦੀ ਵੰਸ਼ ਪੀੜ੍ਹੀ ਅੱਗੇ ਵੱਧ ਜਾਵੇਗੀ। ਕਿਉਂਕਿ ਸੰਤਾਂ ਦੇ ਬਚਨ ਵੀ ਉਹਨੂੰ ਵਾਰ-ਵਾਰ ਚੇਤੇ ਆ ਰਹੇ ਸੀ ਕਿ ਸਾਡੇ ਪੁੱਤਰ ਦੀ ਉਮਰ ਬੜੀ ਥੋੜ੍ਹੀ ਆ, ਇੰਨੇ ਗਿਣਤੀ ਦੇ ਦਿਨ ਹੀ ਇਹਨੂੰ ਜਿਉਣੇ ਨੇ। ਸੰਤਾਂ ਦੇ ਦੱਸੇ ਮੁਤਾਬਕ ਜਦੋਂ ਤਿੰਨ ਕੁ ਦਿਨ ਰਹਿ ਗਏ ਰਾਜਕੁਮਾਰ ਦੀ ਜ਼ਿੰਦਗੀ ਦੇ, ਰਾਜੇ ਨੂੰ ਬੜੀ ਫਿਕਰ ਹੋਣ ਲੱਗੀ ਕਿ ਸੰਤਾਂ ਦੇ ਬਚਨ ਕਦੇ ਖਾਲੀ ਨਹੀਂ ਜਾਂਦੇ, ਸੱਚ ਹੋਣਗੇ। ਸੰਤਾਂ ਨੇ ਕਿਹਾ ਸੀ ਇਹਦੀ ਅਲਪ ਆਯੂ ਆ, ਭਾਵ ਬੜੀ ਥੋੜ੍ਹੀ ਉਮਰ ਆ, ਹੁਣ ਤਾਂ ਗਿਣਤੀ ਦੇ ਤਿੰਨ ਦਿਨ ਰਹਿ ਗਏ ਨੇ। ਰਾਜਾ ਬਹੁਤ ਸੋਗ 'ਚ ਚਲਾ ਗਿਆ, ਬਿਮਾਰ ਹੋ ਗਿਆ, ਕਿਉਂਕਿ ਬੜੇ ਲਾਡਾਂ ਨਾਲ ਉਹਨੇ ਰਾਜਕੁਮਾਰ ਨੂੰ ਪਾਲਿਆ ਸੀ, ਵੱਡਾ ਕੀਤਾ ਸੀਗਾ। ਹੁਣ ਉਹਦੀ ਮੌਤ ਦਾ ਦੁੱਖ ਵਿਛੋੜਾ ਇਹ ਕਿਵੇਂ ਝੱਲ ਸਕਦਾ ਸੀ? ਤਾਂ ਮੰਜੇ ਤੇ ਪੈ ਗਿਆ, ਸੋਚਣ ਲੱਗਾ ਰਾਜਕੁਮਾਰ ਹੁਣ ਮਰ ਜਾਵੇਗਾ।
ਉਹ ਰਾਜੇ ਦੇ ਪੁੱਤਰ ਰਾਜਕੁਮਾਰ ਨੂੰ ਜਦੋਂ ਪਤਾ ਲੱਗਾ ਕਿ ਮੇਰਾ ਪਿਤਾ ਬਿਮਾਰ ਆ, ਉਹਨੇ ਬਹੁਤ ਉਹਨਾਂ ਦੀ ਸੇਵਾ ਕੀਤੀ ਤੇ ਉਹ ਉਹਨਾਂ ਕੋਲ ਹੀ ਬੈਠਾ ਰਹਿੰਦਾ। ਫਿਰ ਸਾਰਾ ਦਿਨ ਸੇਵਾ ਕਰਦਾ ਹੀ ਬਤੀਤ ਕਰਦਾ ਆਪਣੇ ਪਿਤਾ ਦੀ, ਰਾਜੇ ਦੀ। ਰਾਜਕੁਮਾਰ ਦੀ ਜਿਹੜੀ ਘਰਵਾਲੀ ਸੀ, ਉਹਨੂੰ ਉਡੀਕਦੀ ਰਹਿੰਦੀ, ਸੋਚਦੀ ਕਿ ਉਹ ਮੇਰੇ ਪਾਸ ਕਿਉਂ ਨਹੀਂ ਆਉਂਦਾ। ਉਹਨੇ ਇਸ ਕਰਕੇ ਉਹਦੇ ਵਾਸਤੇ ਨਵੇਂ-ਨਵੇਂ ਤਰੀਕੇ ਨਾਲ ਪਕਵਾਨ ਬਣਾਉਣੇ ਸ਼ੁਰੂ ਕਰ ਦਿੱਤੇ ਕਿ ਜਦੋਂ ਵੀ ਮੇਰਾ ਪਤੀ ਆਵੇਗਾ ਘਰ ਵਿੱਚ ਬਹੁਤ ਪ੍ਰਸੰਨ ਹੋਵੇਗਾ, ਇਹਨਾਂ ਪਕਵਾਨਾਂ ਨੂੰ ਛਕੇਗਾ, ਖਾਵੇਗਾ। ਪਰ ਉਹ ਜਿਹੜਾ ਪੁੱਤਰ ਸੀ ਨਾ ਰਾਜੇ ਦਾ ਰਾਜਕੁਮਾਰ, ਉਹ ਆਪਣੇ ਪਿਤਾ ਦੀ ਸੇਵਾ ਵਿੱਚ ਹੀ ਲੱਗਾ ਰਿਹਾ। ਉਧਰੋਂ ਫਿਰ ਧਰਮਰਾਜ ਦਾ ਹੁਕਮ ਹੋ ਗਿਆ, ਉਹਨੇ ਦੂਤ ਬੁਲਾਏ, ਆਖਿਆ ਕਿ ਉਹ ਫਲਾਣੇ ਰਾਜਕੁਮਾਰ ਦੀ ਹੁਣ ਮੌਤ ਦਾ ਸਮਾਂ ਨੇੜੇ ਆ ਰਿਹਾ, ਉਹਦੀ ਮੌਤ ਦਾ ਕਾਰਨ ਸੱਪ ਨੇ ਬਣਨਾ। ਕੋਈ ਵੀ ਚੀਜ਼ ਮਰਦੀ ਆ, ਉਹਦਾ ਕੋਈ ਕਾਰਨ ਬਣਦਾ। ਕੋਈ ਵੀ ਇਨਸਾਨ ਮਰਦਾ ਹੈ, ਬਿਨਾਂ ਕਾਰਨ ਤੋਂ ਕੋਈ ਨਹੀਂ ਮਰਦਾ। ਆਪਾਂ ਦੇਖਿਆ ਸੰਗਤ ਜੀ, ਇਸ ਤਰ੍ਹਾਂ ਉਹਦੀ ਮੌਤ ਦਾ ਰਾਜਕੁਮਾਰ ਦਾ ਕਾਰਨ ਜਿਹੜਾ ਸੀ ਉਹ ਸੱਪ ਸੀ। ਧਰਮਰਾਜ ਨੇ ਡਿਊਟੀ ਲਾਈ ਜਮਦੂਤਾਂ ਦੀ, ਜਾਓ ਉਹ ਨਾਗ ਨੂੰ ਜਾ ਕੇ ਕਹੋ ਉਹ ਰਾਜਕੁਮਾਰ ਨੂੰ ਜਾ ਕੇ ਡੱਸ ਲਵੇ। ਹੁਣ ਜਦੋਂ ਉਹ ਨਾਗ ਨੂੰ, ਸੱਪ ਨੂੰ ਪਤਾ ਲੱਗਾ ਕਿ ਮੇਰੀ ਡਿਊਟੀ ਲੱਗੀ ਆ, ਧਰਮਰਾਜ ਨੇ ਲਾਈ ਆ, ਫਿਰ ਉਹਨੇ ਨਿਭਾਉਣੀ ਸੀ ਆਪਦੀ ਡਿਊਟੀ। ਉਹ ਉਹ ਬਿਸਤਰੇ ਤੇ ਆ ਕੇ ਬੈਠ ਗਿਆ ਜਿੱਥੇ ਰਾਜਕੁਮਾਰ ਆ ਕੇ ਸੌਂਦਾ ਹੁੰਦਾ ਸੀ। ਪਰ ਰਾਜਕੁਮਾਰ ਹੁਣ ਘਰ ਨਹੀਂ ਸੀਗਾ, ਆਪਣੇ ਪਿਤਾ ਦੀ ਸੇਵਾ ਵਿੱਚ ਲੱਗਾ ਹੋਇਆ ਸੀ। ਉੱਥੇ ਹੀ ਨਗਰ ਦੇ ਵਿੱਚ ਬੜਾ ਗਰੀਬ ਇੱਕ ਮੰਗਤਾ ਰਹਿੰਦਾ ਸੀ। ਉਹਦੀ ਧੀ ਸੀ, ਉਹਨੇ ਲਾਗੇ ਹੀ ਨਾਲ ਦੇ ਪਿੰਡ ਵਿਆਹੀ ਹੋਈ ਸੀ, ਪਰ ਉਹਦਾ ਪਤੀ ਉਹਨੂੰ ਬਹੁਤ ਕੁੱਟਦਾ ਮਾਰਦਾ ਸੀ। ਇਸ ਕਰਕੇ ਉਹ ਆਪਣੇ ਗਰੀਬ ਪਿਤਾ ਦੇ ਕੋਲ ਪੇਕੇ ਘਰ ਵਿੱਚ ਆ ਕੇ ਰਹਿਣ ਲੱਗ ਗਈ ਆਪਦੇ ਪਤੀ ਦੇ ਦੁੱਖੋਂ, ਕਿਉਂ ਮੈਨੂੰ ਬਹੁਤ ਕੁੱਟਦਾ ਮਾਰਦਾ। ਉਹਦਾ ਜਿਹੜਾ ਪਿਤਾ ਸੀ ਇੱਕ ਮੰਗਤਾ ਸੀ, ਮੰਗ ਮੰਗ ਕੇ ਵਿਚਾਰਾ ਗੁਜ਼ਾਰਾ ਕਰਦਾ ਸੀ। ਘਰ ਵਿੱਚ ਆਈ ਆ, ਘਰ ਵਿੱਚ ਇਹਦੇ ਸੰਤਾਨ ਪੈਦਾ ਹੋਈ ਆ ਤੇ ਦਾਈ ਆ ਕੇ ਕਹਿਣ ਲੱਗੀ, ਇਹ ਬੱਚੀ ਨੂੰ ਦੁੱਧ ਕਿੱਥੋਂ ਪਿਆਵੇਗੀ, ਇਹ ਬੱਚੀ ਨੂੰ ਦੁੱਧ ਕਿਵੇਂ ਪਿਆ ਸਕਦੀ ਆ, ਕਿਉਂਕਿ ਇਹ ਤਾਂ ਆਪ ਵੀ ਇਹਦੇ ਕੋਲ ਖਾਣ ਲਈ ਕੁਝ ਨਹੀਂ ਹੈ। ਤਾਂ ਤੁਸੀਂ ਜਾਓ ਕੁਝ ਮੰਗ ਕੇ ਲਿਆ ਕੇ ਇਹਨੂੰ ਦਿਓ, ਇਹ ਖਾਵੇਗੀ, ਫਿਰ ਦੁੱਧ ਆਵੇਗਾ ਤੇ ਬੱਚੇ ਨੂੰ ਪਿਆਵੇਗੀ। ਇਸ ਤਰ੍ਹਾਂ ਗਰੀਬ ਮੰਗਤਾ ਉਹਦਾ ਜਿਹੜਾ ਪਿਤਾ ਸੀ ਬੱਚੀ ਦਾ, ਤੇ ਆਪਦੀ ਧੀ ਨੂੰ ਕੁਝ ਖਵਾਉਣ ਵਾਸਤੇ ਨਗਰ ਨਗਰ ਵਿੱਚ ਜਾਂਦਾ, ਪਰ ਲੋਕ ਉਹਨੂੰ ਵੇਖ ਕੇ ਵੀ ਤਾਂ ਰੋਜ਼ ਹੀ ਮੰਗਣ ਆ ਜਾਂਦਾ, ਦਰਵਾਜ਼ੇ ਬੰਦ ਕਰ ਲੈਂਦੇ ਆ, ਕਈ ਕਹਿ ਦਿੰਦੇ ਆ ਤੂੰ ਆਪ ਹੀ ਕਮਾ ਕੇ ਖਾ ਲਾ। ਇਸ ਤਰ੍ਹਾਂ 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 ਦੀਆਂ ਗੱਲਾਂ ਉਹਨੂੰ ਸੁਣਨੀਆਂ ਪੈਂਦੀਆਂ ਨੇ। ਜਿਹੜਾ ਰੋਜ਼-ਰੋਜ਼ ਮੰਗਦਾ ਉਹਨੂੰ ਕਦੇ-ਕਦੇ ਕੋਈ ਦਿੰਦਾ ਹੁੰਦਾ, ਇਹ ਤੁਸੀਂ ਵੀ ਜਾਣਦੇ ਹੋ ਸੰਗਤ ਜੀ। ਫਿਰ ਉਹ ਕਹਿਣ ਲੱਗਾ, ਕਿਉਂ ਨਾ ਮੈਂ ਇੱਥੋਂ ਮਹਿਲਾਂ ਦੇ ਕੋਲ ਦੀ ਗੁਜ਼ਰਾਂ, ਕੀ ਪਤਾ ਕੋਈ ਤਰਸ ਖਾ ਕੇ ਮੈਨੂੰ ਕੁਝ ਦੇ ਦੇਵੇ, ਮੈਂ ਆਪਣੀ ਬੱਚੀ ਨੂੰ ਜਾ ਕੇ ਦੇ ਦੇਵਾਂ ਤੇ ਉਹ ਨਵੀਂ ਜੰਮੀ ਜਿਹੜੀ ਸੰਤਾਨ ਆ ਉਹਨੂੰ ਦੁੱਧ ਪਿਆ ਦੇਗੀ। ਇਸ ਤਰ੍ਹਾਂ ਸੋਚਦਾ, ਅੱਖਾਂ ਦੇ ਵਿੱਚ ਉਹਦੇ ਹੰਝੂ ਨੇ, ਜਾ ਰਿਹਾ ਮਹਿਲਾਂ ਦੇ ਕੋਲ ਦੀ, ਬੜੇ ਦਰਦ ਭਰੀ ਆਵਾਜ਼ ਵਿੱਚ ਉੱਚੀ ਉੱਚੀ ਬੋਲ ਰਿਹਾ, ਦੋ ਪ੍ਰਸ਼ਾਦੇ ਨੇ ਦੋਵਾਂ ਦੀ ਜ਼ਿੰਦਗੀ ਆ, ਦੋ ਪ੍ਰਸ਼ਾਦੇ ਨੇ ਦੋਵਾਂ ਦੀ ਜ਼ਿੰਦਗੀ ਆ। ਇਹ ਰਾਜਕੁਮਾਰੀ ਨੇ ਸੁਣੀਆਂ ਵੀ ਮੰਗਤਾ ਇਉਂ ਲੱਗਦਾ ਵੀ ਭੁੱਖਾ, ਇਹ ਦੋ ਰੋਟੀਆਂ ਚਾਹੁੰਦਾ। ਪਰ ਉਹ ਸੋਚਣ ਲੱਗੀ, ਮੈਂ ਇੰਨੇ ਪਕਵਾਨ ਬਣਾਏ ਆ, ਇੰਨੇ ਤਾਂ ਰਾਜਕੁਮਾਰ ਨੇ ਆ ਕੇ ਖਾਣੇ ਵੀ ਨਹੀਂ, ਕਿਉਂ ਨਾ ਮੈਂ ਇਹ ਗਰੀਬ ਮੰਗਤੇ ਨੂੰ ਦਾਨ ਦੇ ਰੂਪ ਵਿੱਚ ਕੁਝ ਦੇ ਦੇਵਾਂ। ਫਿਰ ਉਹ ਰਾਜਕੁਮਾਰੀ ਨੇ ਜਿਹੜੇ ਪਕਵਾਨ ਬਣਾਏ ਸੀ ਉਹਦੇ ਵਿੱਚੋਂ ਕੁਝ ਪਕਵਾਨ ਆਵਾਜ਼ ਮਾਰੀ ਉਹ ਮੰਗਤੇ ਨੂੰ ਤੇ ਦੇ ਦਿੱਤੇ। ਉਹ ਮੰਗਤੇ ਨੂੰ ਜਦੋਂ ਉਹ ਸਭ ਕੁਝ ਦੇ ਦਿੱਤਾ, ਉਹਦੇ ਲਈ ਤਾਂ ਉਹੀ ਬਹੁਤ ਸੀ ਜਿੰਨਾ ਕੁ ਦਿੱਤਾ ਸੀ। ਉਹਨੇ ਬੜੀਆਂ ਅਸੀਸਾਂ ਦਿੱਤੀਆਂ ਕਿ ਤੂੰ ਸਦਾ ਸੁਹਾਗਣ ਰਹੇ, ਤੇਰਾ ਸੁਹਾਗ ਸਦਾ ਚੜ੍ਹਦੀ ਕਲਾ ਵਿੱਚ ਰਹੇ।
ਤੇ ਤੇਰੇ ਘਰ ਵਿੱਚ ਅੰਨ ਦੇ ਭੰਡਾਰੇ ਭਰਪੂਰ ਰਹਿਣ, ਕਦੇ ਵੀ ਤੋਟ ਨਾ ਆਵੇ। ਇਹੋ ਜਿਹੀਆਂ ਅਸੀਸਾਂ ਦਿੱਤੀਆਂ ਤੇ ਆਪਣੇ ਘਰ ਆਇਆ। ਉਹ ਜਿਹੜਾ ਬਾਟਾ ਸੀ ਭਰ ਗਿਆ ਸੀ ਉਹਦਾ, ਹੁਣ ਉਹਨੇ ਲਿਆ ਕੇ ਦਾਈ ਨੂੰ ਦਿੱਤਾ। ਦਾਈ ਨੇ ਉਹਦੀ ਬੇਟੀ ਨੂੰ ਫਿਰ ਉਹ ਸਾਰਾ ਹੀ ਪਕਵਾਨ ਛਕਾਏ। ਫਿਰ ਹੌਲੀ ਹੌਲੀ ਸਮਾਂ ਪਾ ਕੇ ਦੁੱਧ ਆਇਆ, ਉਹਨੇ ਆਪਣੀ ਬੱਚੀ ਨੂੰ ਪਿਆਇਆ। ਇਹ ਵੀ ਅਰਦਾਸ ਕੀਤੀ, ਜਿਹਦੇ ਕਰਕੇ ਅੱਜ ਮੈਂ ਆਪਣੀ ਬੱਚੀ ਨੂੰ ਦੁੱਧ ਪਿਲਾ ਸਕੀ ਹਾਂ ਅਤੇ ਆਪਣੀ ਭੁੱਖ ਨੂੰ ਮੈਂ ਸ਼ਾਂਤ ਕੀਤਾ। ਇਹ ਮੇਰੀ ਲੰਮੇ ਸਮੇਂ ਦੀ ਭੁੱਖ ਜਿਹਨੇ ਮਿਟਾਈ ਆ, ਉਹਦਾ ਸਿਰ ਦਾ ਸਾਈਂ ਸੁਹਾਗ ਹਮੇਸ਼ਾ ਬਣਿਆ ਰਹੇ ਤੇ ਅੰਨ ਦੇ ਭੰਡਾਰੇ ਵੀ ਭਰਪੂਰ ਰਹਿਣ, ਉਹਨਾਂ ਨੂੰ ਰੱਬ ਸਦਾ ਖੁਸ਼ ਰੱਖੇ। ਇਹ ਅਰਦਾਸ ਉਹਦੀਆਂ ਆਂਦਰਾਂ ਦੇ ਵਿੱਚੋਂ ਅੰਦਰੋਂ ਹੋਈ ਆ। ਤੇ ਆਪਾਂ ਜਦੋਂ ਅਰਦਾਸ ਦਿਲ ਤੋਂ ਕਰਦੇ ਹਾਂ ਤਾਂ ਪੂਰੀ ਵੀ ਹੁੰਦੀ ਆ। ਇਵੇਂ ਉਹ ਅਰਦਾਸਾਂ ਕਰ ਰਹੀ ਆ ਵਾਰ-ਵਾਰ। ਤਾਂ ਰਾਜਕੁਮਾਰ ਜਿਹੜਾ ਆਪਣੇ ਪਿਤਾ ਦੀ ਸੇਵਾ ਕਰ ਰਿਹਾ, ਉਹਨੇ ਸੋਚਿਆ ਹੁਣ ਪਿਤਾ ਜੀ ਦੀ ਮੈਂ ਸੇਵਾ ਕਰ ਲਈ ਆ, ਕਿਉਂ ਨਾ ਉੱਠ ਕੇ ਪ੍ਰਸ਼ਾਦਾ ਹੀ ਛਕ ਆਵਾਂ, ਆਪਣੀ ਘਰਵਾਲੀ ਨੂੰ ਮਿਲ ਆਵਾਂ। ਫਿਰ ਉੱਠ ਕੇ ਜਦੋਂ ਜਾਣ ਲੱਗਾ, ਉੱਥੇ ਉਹਨੇ ਨਵੇਂ-ਨਵੇਂ ਪਕਵਾਨ ਤਿਆਰ ਕੀਤੇ ਹੋਏ ਆ ਰਾਜਕੁਮਾਰੀ ਨੇ, ਤੇ ਸਾਰਾ ਕੁਝ ਛਕ ਕੇ ਫਿਰ ਉਹਨੂੰ ਮਿਲ ਕੇ ਉਸ ਤੋਂ ਬਾਅਦ ਆਪਣੇ ਪਲੰਘ ਕੋਲ ਜਦੋਂ ਜਾਂਦਾ, ਉੱਥੇ ਉਹ ਨਾਗ ਵੀ ਬੈਠਾ ਜਿਹਨੇ ਉਹਨੂੰ ਡੱਸਣਾ, ਤੇ ਜਿਹੜੇ ਜਮਦੂਤ ਆ ਤੇ ਉਹ ਵੀ ਉੱਥੇ ਆਏ ਹੋਏ ਨੇ ਵੀ ਇਹ ਇਹਨੂੰ ਕਦੋਂ ਡੱਸੇ ਤੇ ਇਹਨੂੰ ਲੈ ਕੇ ਚੱਲੀਏ ਇਹਦੀ ਰੂਹ ਨੂੰ ਖਿੱਚ ਕੇ। ਤੇ ਉਦੋਂ ਫਿਰ ਜਦੋਂ ਉਹ ਪੈ ਗਿਆ ਪਲੰਘ ਤੇ ਰਾਜਕੁਮਾਰ, ਸੱਪ ਜਦੋਂ ਉਹਨੂੰ ਡੰਗ ਮਾਰਨ ਲੱਗਦਾ, ਪਰ ਉਹ ਡੰਗ ਤਾਂ ਮਾਰਦਾ ਪਰ ਜ਼ਹਿਰ ਹੀ ਨਹੀਂ ਚੜ੍ਹਦੀ। ਜਮਦੂਤ ਵੀ ਬੜੇ ਹੈਰਾਨ ਹੋ ਰਹੇ ਆ ਵੀ ਇਹ ਕੀ ਹੋ ਰਿਹਾ, ਕਿਉਂਕਿ ਨਾਗ ਜਿਹੜਾ ਉਹ ਹੁਕਮ ਦਾ ਬੰਨਿਆ ਹੋਇਆ ਡੰਗ ਤਾਂ ਮਾਰਦਾ ਪਰ ਜ਼ਹਿਰ ਹੀ ਨਹੀਂ ਚੜ੍ਹ ਰਹੀ। ਫਿਰ ਉਹ ਸੋਚਣ ਲੱਗੇ ਜਮਦੂਤ ਇਹ ਕੀ ਹੋ ਗਿਆ। ਫਿਰ ਉੱਥੋਂ ਹੌਲੀ ਹੌਲੀ ਨਾਗ ਜਿਹੜਾ ਸੀ ਹੰਭ ਹਾਰ ਕੇ ਪਲੰਘ ਤੋਂ ਥੱਲੇ ਆ ਗਿਆ ਤੇ ਜਾ ਕੇ ਜਮਾਂ ਨੂੰ ਕਹਿ ਦਿੱਤਾ ਵੀ ਨਹੀਂ, ਜੋ ਤੁਸੀਂ ਕਰਨ ਲਈ ਕਹਿ ਰਹੇ ਹੋ ਇਸ ਵਾਰ ਮੈਥੋਂ ਹੋ ਨਹੀਂ ਰਿਹਾ। ਜਮਦੂਤ ਗਏ ਧਰਮਰਾਜ ਕੋਲ, ਜਾ ਕੇ ਦੱਸੀ ਵੀ ਸਾਡੇ ਅਚਰਜ ਗੱਲ ਹੋਈ ਆ ਪਹਿਲੀ ਵਾਰੀ ਜ਼ਿੰਦਗੀ ਵਿੱਚ। ਧਰਮਰਾਜ ਕਹਿਣ ਲੱਗਾ ਮੈਨੂੰ ਇਉਂ ਲੱਗਦਾ ਤੇ ਤੁਹਾਡੇ ਤੋਂ ਇਹ ਕਾਰਜ ਨਹੀਂ ਹੋਣਾ, ਜਾਂ ਤੁਸੀਂ ਕਰਨਾ ਨਹੀਂ ਚਾਹੁੰਦੇ, ਜਾਂ ਤੁਹਾਡੀ ਹੁਣ ਉਮਰ ਹੋ ਚੁੱਕੀ ਆ, ਤੁਹਾਨੂੰ ਹੁਣ ਸਮਝ ਨਹੀਂ ਲੱਗ ਰਹੀ। ਇਹ ਕਿਸ ਤਰ੍ਹਾਂ ਹੋ ਸਕਦਾ ਕਿ ਕਿਸੇ ਜੀਵ ਨੂੰ ਕੋਈ ਡੰਗ ਮਾਰੇ ਤੇ ਜ਼ਹਿਰ ਨਾ ਚੜ੍ਹੇ। ਮੈਂ ਆਪ ਜਾ ਕੇ ਉਹਨੂੰ ਲੈ ਕੇ ਆਵਾਂਗਾ, ਕਿਉਂਕਿ ਇਹ ਪਰਮੇਸ਼ਰ ਦਾ ਹੁਕਮ ਆ, ਮੈਂ ਵੀ ਉਹਦੇ ਹੁਕਮ ਦਾ ਬੰਨ੍ਹਾ ਹੋਇਆ, ਤੇ ਇਹ ਉਹਦੀ ਮੌਤ ਦਾ ਸਮਾਂ ਕਿਵੇਂ ਲੰਘ ਸਕਦਾ। ਧਰਮਰਾਜ ਬੜੀ ਤੇਜ਼ੀ ਨਾਲ ਆਇਆ, ਹਰਨਾ ਚਾਹਿਆ, ਉਹ ਰਾਜਕੁਮਾਰ ਨੂੰ ਮਾਰਨਾ ਚਾਹਿਆ, ਪਰ ਨਹੀਂ, ਵਾਰ-ਵਾਰ ਆਪਣੀ ਸ਼ਕਤੀ ਦਿਖਾ ਰਿਹਾ ਪਰ ਨਹੀਂ, ਉਹਦਾ ਜ਼ੋਰ ਨਹੀਂ ਚੜ੍ਹ ਰਿਹਾ। ਇੰਨੇ ਨੂੰ ਕੀ ਹੋਇਆ ਕਿ ਉੱਥੇ ਉਹ ਸੰਤ ਮਹਾਤਮਾ ਚੱਲਦੇ ਚੱਲਦੇ ਆ ਗਏ, ਜਿਨ੍ਹਾਂ ਦੇ ਬਚਨਾਂ ਨਾਲ ਉਹ ਰਾਜਕੁਮਾਰ ਪੈਦਾ ਹੋਇਆ ਸੀ, ਜਿਨ੍ਹਾਂ ਨੇ ਰਾਜੇ ਨੂੰ ਰਾਣੀ ਨੂੰ ਆਖਿਆ ਸੀ ਸੱਚ ਬੋਲੋ, ਧਰਮ ਦੇ ਕਰਮ ਕਰੋ, ਦਾਨ ਪੁੰਨ ਕਰੋ। ਜਦੋਂ ਉਹ ਮਹਾਤਮਾ ਜੀ ਉੱਥੇ ਆਏ ਆ, ਫਿਰ ਧਰਮਰਾਜ ਨੂੰ ਸਾਰੀਆਂ ਗੱਲਾਂ ਦੱਸੀਆਂ ਕਿ ਦੇਖੋ ਜੀ, ਜਿਵੇਂ ਕਿ ਕਿਸੇ ਦੀ ਦਿੱਤੀ ਬਦ ਦੁਆ ਵੀ ਲੱਗਦੀ ਆ, ਇਵੇਂ ਅਸੀਸ ਵੀ ਲੱਗਦੀ ਆ। ਇਸ ਕਰਕੇ ਰਾਜਕੁਮਾਰ ਦੀ ਜਿਹੜੀ ਘਰਵਾਲੀ ਆ, ਉਹਨੇ ਦਾਨ ਪੁੰਨ ਕੀਤਾ ਵਾ, ਇਸ ਤਰ੍ਹਾਂ ਸਾਰੀ ਗੱਲ ਦੱਸੀ ਜਿਵੇਂ ਬੀਤੀ ਸੀਗੀ, ਤੇ ਉਹ ਦੱਸਿਆ ਵੀ ਉਹਦੀ ਅਸੀਸ ਇਹਨੂੰ ਲੱਗ ਗਈ ਆ, ਇਹ ਹੁਣ ਨਹੀਂ ਮਰੇਗਾ, ਇਹਦੀ ਉਮਰ ਵੱਧ ਗਈ ਆ। ਬਾਕੀ ਰਹੀ ਗੱਲ ਸੰਤਾਂ ਨੇ ਦੱਸੀ ਕਿ ਧਰਮਰਾਜ ਨੂੰ ਕਿ ਇਹਦੀ ਜਿਹੜੀ ਘਰਵਾਲੀ ਆ ਬਹੁਤ ਧਰਮ ਕਰਮ ਦੇ ਕਰਮ ਕਰਦੀ ਆ, ਸੱਚੇ ਦਿਲੋਂ ਕਰਦੀ ਆ, ਸਾਰਿਆਂ ਨੂੰ ਪ੍ਰਸ਼ਾਦਾ ਛਕਾ ਕੇ ਆਪ ਛਕਦੀ ਆ। ਬਾਕੀ ਜਦੋਂ ਉਹਨੇ ਉਹ ਮੰਗਤਾ ਆਇਆ ਤੇ ਉਹਨੂੰ ਉਹ ਪ੍ਰਸ਼ਾਦੇ ਦਿੱਤੇ, ਪਕਵਾਨ ਦਿੱਤੇ, ਉਹਦੇ ਢਿੱਡੋਂ ਅਸੀਸ ਨਿਕਲੀ ਕਿ ਸਦਾ ਸੁਹਾਗਣ ਰਹੇ, ਖੁਸ਼ ਰਹੇ, ਇਹਦਾ ਸੁਹਾਗ ਚੜ੍ਹਦੀ ਕਲਾ 'ਚ ਰਹੇ, ਜਿਹੜਾ ਕਮਾ ਕੇ ਇਹਨੂੰ ਲਿਆ ਕੇ ਦਿੰਦਾ ਤੇ ਦਾਨ ਕਰਦੀ ਹੈ।
ਤੇ ਇਹਦੀ ਜਿਹੜੀ ਬੇਟੀ ਸੀ ਉਹ ਮੰਗਤੇ ਦੀ, ਉਹਨੇ ਵੀ ਇਹ ਅਰਦਾਸਾਂ ਕੀਤੀਆਂ ਨੇ। ਇਸ ਕਰਕੇ ਗਰੀਬ ਦੀ ਜਿਹੜੀ ਅਸੀਸ ਆ ਲੱਗ ਜਾਂਦੀ ਹੈ। ਤੇ ਸਭ ਤੋਂ ਵੱਡਾ ਦਾਨ ਇਹੀ ਆ ਕਿ ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ ਅਤੀ ਉੱਤਮ ਦਾਨ ਆ। ਕੋਈ ਭੁੱਖਾ ਬੰਦਾ ਹੋਵੇ, ਉਹ ਇਹ ਕਰਦੇ ਰਹੇ ਆ। ਇਸ ਕਰਕੇ ਇਹਦੀ ਉਮਰ ਰੱਬ ਨੇ ਵਧਾਤੀ ਆ। ਹੁਣ ਨਾਗ ਜਿਹੜਾ ਆਇਆ, ਡੱਸਣਾ ਚਾਹਿਆ, ਨਹੀਂ ਡੱਸ ਸਕਿਆ। ਇਸ ਤਰ੍ਹਾਂ ਧਰਮਰਾਜ ਫਿਰ ਜਿਹੜਾ ਹੁਕਮ ਦਾ ਬੱਧਿਆ ਸੀਗਾ ਪਰਮੇਸ਼ਰ ਦੇ ਸੰਤਾਂ ਦੇ ਅੱਗੇ, ਉਹਨੇ ਆਖਿਆ ਵਾਕਈ ਸੱਚੀ ਗੱਲ ਕਿ ਮੈਂ ਵੀ ਪਰਮੇਸ਼ਰ ਦੇ ਹੁਕਮ ਦਾ ਬੰਨਿਆ ਹੋਇਆ, ਚਲੋ ਮੈਂ ਵੀ ਕੀ ਕਰ ਸਕਦਾ ਹੁਣ। ਫਿਰ ਉਹ ਚਲਾ ਗਿਆ ਉੱਥੋਂ ਤੇ।
ਹਾਂਜੀ ਸੰਗਤ ਜੀ, ਅੱਜ ਅਸੀਂ ਇੱਕ ਬੁੱਢੇ ਬਾਜ਼ ਦੀ ਕਹਾਣੀ ਸੁਣੀ ਹੈ ਜਿਹੜੀ ਕਿ ਬਹੁਤ ਹੀ ਬਹੁਤ ਹੀ ਬਹੁਤ ਹੀ ਵਧੀਆ ਸੀਗੀ, ਹਨਾ ਸੰਗਤ ਜੀ। ਬਾਕੀ ਆਪਾਂ ਇਹਨਾਂ ਚੀਜ਼ਾਂ ਤੋਂ ਨਾ ਸਿੱਖਣਾ ਹੁੰਦਾ ਵੀ ਇਹਦੇ ਵਿੱਚ ਮੂਲ ਜਿਹੜੇ ਆਪਣੇ ਕੀ ਅਰਥ ਨਿਕਲਦੇ ਸੀਗੇ, ਵੀ ਇਹ ਗੱਲ ਦਾ ਕੀ ਮਤਲਬ ਸੀ, ਹਨਾ। ਆਪਾਂ ਇਹਨਾਂ ਗੱਲਾਂ ਤੋਂ ਸਿੱਖਣਾ ਹੁੰਦਾ ਗਾ, ਕਿਉਂਕਿ ਜਿਹੜੀਆਂ ਕਹਾਣੀਆਂ ਹੁੰਦੀਆਂ ਨੇ ਜ਼ਿਆਦਾਤਰ ਉਹ ਸਿੱਖਿਆ ਦੇਣ ਲਈ ਹੁੰਦੀਆਂ ਨੇ, ਹਨਾ, ਭਾਵੇਂ ਉਹ ਅਸਲੀ ਹੋਣ ਭਾਵੇਂ ਉਹ ਨਕਲੀ ਹੋਣ। ਪਰ ਇਹ ਕਹਾਣੀ ਤਾਂ ਸਾਰੀ ਅਸਲੀਅਤ ਆ, ਕਿਉਂਕਿ ਜਿਹੜੇ ਸਾਧੂ ਸੰਤ ਹੁੰਦੇ ਨੇ ਉਹਨਾਂ ਦੇ ਵਚਨ ਆ ਜਿਹੜੇ ਉਹ ਹਮੇਸ਼ਾ ਅਟੱਲ ਹੁੰਦੇ ਨੇ, ਹਨਾ, ਉਹ ਪੂਰੇ ਹੋਣੇ ਹੀ ਹੋਣੇ ਹੁੰਦੇ ਨੇ। ਪਰ ਇਹ ਕਹਾਣੀ ਦੇ ਵਿੱਚ ਉਹ ਕਿਉਂ ਨਹੀਂ ਪੂਰੇ ਹੋਏ? ਕਿਉਂਕਿ ਜਿਹੜਾ ਉਹਨੇ ਸੇਵਾ ਕੀਤੀ ਆ, ਹਨਾ, ਉਹ ਵੀ ਰੱਬ ਦੀ ਰਜ਼ਾ ਵਿੱਚ ਹੀ ਕੀਤੀ ਆ, ਹਨਾ। ਸਾਧੂ ਰੱਬ ਹੀ ਹੁੰਦੇ ਨੇ, ਉਹ ਵੀ ਉਹਨਾਂ ਦੀ ਰਜ਼ਾ ਦੇ ਵਿੱਚ ਹੀ ਹੋ ਗਈ ਤੇ ਫਿਰ ਸਾਧੂ ਨੇ ਉਹਨਾਂ ਦੀ ਜਿਹੜੀ ਮੌਤ ਸੀ ਉਹ ਟਾਲਤੀ, ਕਿਉਂਕਿ ਜਿਹੜੇ ਬਚਨ ਕਰ ਸਕਦੇ ਨੇ ਉਹ ਫਿਰ ਟਾਲ ਵੀ ਸਕਦੇ ਨੇ, ਹਨਾ ਸੰਗਤ ਜੀ। ਬਾਕੀ ਹੋਰ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਉਹ ਬਚਨ ਪੂਰੇ ਨਾ ਹੋਣ ਵੀ। ਇਹ ਸਾਧੂਆਂ ਦੇ ਬਚਨ ਹੁੰਦੇ ਜਿਹੜੇ ਉਹ ਅਟੱਲ ਹੁੰਦੇ ਨੇ ਤੇ ਉਹ ਪੂਰੇ ਹੋਣੇ ਹੀ ਹੋਣੇ ਹੁੰਦੇ ਨੇ ਸੰਗਤ ਜੀ। ਤੇ ਬਾਕੀ ਕਹਾਣੀ ਸੀਗੀ ਜਿਹੜੀ ਉਹ ਬਹੁਤ ਹੀ ਵਧੀਆ ਸੀਗੀ, ਬਹੁਤ ਸੋਹਣੇ ਤਰੀਕੇ ਦੇ ਨਾਲ ਐਕਸਪਲੇਨ ਕੀਤੀ ਹੋਈ ਸੀ। ਬਾਕੀ ਭਾਈ ਸਾਹਿਬ ਜੀ ਦੀ ਆਵਾਜ਼ ਬਹੁਤ ਸਾਫ਼ ਸੁਥਰੀ ਹੈ, ਇਸ ਕਰਕੇ ਆਪਾਂ ਨੂੰ ਵੀਡੀਓ ਬਹੁਤ ਚੰਗੀ ਤਰ੍ਹਾਂ ਸਮਝ ਆਉਂਦੀ ਹੈ ਤੇ ਮਨ ਲੱਗਦਾ ਹੈ ਕਹਾਣੀ ਸੁਣਨ ਦੇ ਵਿੱਚ ਵੀ। ਅਤੇ ਤੁਸੀਂ ਵੀ ਜੋ ਵੀ ਮੈਂ ਕਹਾਣੀਆਂ ਪਾਉਣੀ ਹੁੰਦੀ ਆ ਭਾਈ ਸਾਹਿਬ ਜੀ ਦੀਆਂ, ਹਨਾ, ਆਪਣੀ ਇਸ ਚੈਨਲ ਤੇ, ਤੇ ਤੁਸੀਂ ਬਹੁਤ ਪਸੰਦ ਕਰਦੇ ਹੋਗੇ, ਐਪਰੀਸ਼ੀਏਟ ਕਰਦੇ ਹੋ, ਹਨਾ, ਤਾਂ ਕਰਕੇ। ਤੇ ਇਹਨਾਂ ਦੇ ਚੈਨਲ ਦਾ ਜਿਹੜਾ ਨਾਮ ਆ ਉਹ ਹੈਗਾ ਸਿੱਖ ਇਤਿਹਾਸ ਨਾਮ ਤੋਂ ਚੈਨਲ ਹੈ ਇਹਨਾਂ ਦਾ। ਤੇ ਜਿਹੜੀ ਇਹ ਮੈਂ ਕਹਾਣੀ ਚੱਕੀ ਹੈ ਉਹਨਾਂ ਦਾ ਦੂਸਰਾ ਚੈਨਲ ਹੈ ਸਿੱਖੀ ਸੋਲ, ਜੇ ਤੁਸੀਂ ਚਾਹੋ ਤਾਂ ਸਬਸਕ੍ਰਾਈਬ ਕਰ ਸਕਦੇ ਹੋਗੇ ਜਾ ਕੇ। ਬਾਕੀ ਸੰਗਤ ਜੀ, ਆਪਾਂ ਮੇਰੇ ਕੋਲ ਕਈ ਸਾਰੀਆਂ ਕਹਾਣੀਆਂ ਨੇ ਜਿਹੜੀਆਂ ਕਿ ਮੈਂ ਖੁਦ ਸੁਣਾਉਣਾ ਚਾਹੁੰਦੀ ਹਾਂ, ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਇੱਕ ਹਾਊਸ ਵਾਈਫ ਲਈ ਟਾਈਮ ਕੱਢਣਾ ਬਹੁਤ ਔਖਾ ਹੁੰਦਾ ਹੈ ਨਾ ਆਪਣੇ ਲਈ। ਇਸ ਕਰਕੇ ਬਸ ਮੈਂ ਜਿੰਨਾ ਕੁ ਮੇਰੇ ਕੋਲ ਸਮਾਂ ਹੁੰਦਾ ਗਾ ਉਹ ਮੈਂ ਆਪਦੇ 'ਤੇ ਇਨਵੈਸਟ ਐਵੇਂ ਕਰਦੀ ਹਾਂ ਕਿ ਵੀਡੀਓ ਬਸ ਐਡਿਟ ਕਰਦੀ ਹਾਂ ਅਤੇ ਇੱਦਾਂ ਵੋਇਸ ਓਵਰ ਕਰਕੇ, ਹੈ ਨਾ, ਪਾ ਦਿੰਦੀ ਹਾਂ। ਇਸ ਨਾਲ ਮੈਂ ਬਾਹਰਲੀ ਦੁਨੀਆ ਨਾਲ ਵੀ ਅਟੈਚ ਹੋ ਪਾਉਂਦੀ ਹਾਂ, ਹੈ ਨਾ ਸੰਗਤ ਜੀ। ਅਤੇ ਫਿਰ ਮੈਨੂੰ ਪਤਾ ਲੱਗਦਾ ਜੋ ਲੋਕ ਕਮੈਂਟ ਕਰਦੇ ਨੇ, ਠੀਕ ਆ, ਇਸ ਕਰਕੇ ਮੈਨੂੰ ਚੰਗਾ ਲੱਗਦਾ। ਅਤੇ ਉਸ ਤੋਂ ਬਾਅਦ ਸੰਗਤ ਜੀ, ਆਪਾਂ ਜੋ ਲਾਸਟ ਦੇ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ। ਤੇ ਜੋ ਮੇਰੇ ਦਿਲ ਦਿਮਾਗ ਦੇ ਵਿੱਚ ਕਹਾਣੀਆਂ ਨੇ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਸੰਗਤ ਜੀ, ਤੇ ਉਹਨਾਂ ਨੂੰ ਵੀ ਤੁਸੀਂ ਜ਼ਰੂਰ ਸਪੋਰਟ ਕਰਿਓ। ਤੇ ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।